Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਕਿਹੜੀ ਹਾਲਤ ਦੇ ਵਿੱਚ ਅਸੀਂ ਬਜ਼ੁਰਗ ਨੂੰ ਲੈ ਕੇ ਆਏ ਸੀ ਚੱਕ ਕੇ, ਜਦੋਂ ਇੱਥੇ ਹਸਪਤਾਲ 'ਚ ਲੈ ਕੇ ਆਂਦਾ, ਬਾਪੂ ਇੱਥੇ ਆ ਕੇ ਪੂਰਾ ਹੋ ਗਿਆ ਵਿਚਾਰਾ। ਬਾਪੂ ਨੂੰ ਪਲੀਜ਼ ਕੋਈ ਪਛਾਣੋ, ਇਹਦੀ ਵੀਡੀਓ ਨੂੰ ਕੋਈ ਅੱਗੇ ਸ਼ੇਅਰ ਕਰੋ। ਲੁਧਿਆਣੇ ਤੋਂ ਜੀਐਮਟੀ ਮਾਲ ਦੇ ਬਾਹਰੋਂ, ਫਾਇਰ ਬ੍ਰਿਗੇਡ ਦੇ ਆਫਿਸ ਦੇ ਬਾਹਰ, ਘੰਟਾ ਘਰ ਚੌਂਕ ਤੋਂ ਥੋੜਾ ਪਹਿਲਾਂ ਸੜਕ ਤੇ ਪਏ ਇਸ ਬਜ਼ੁਰਗ ਨੂੰ ਲੈ ਕੇ ਆਏ। ਗਾਤਰਾ ਪਾਇਆ ਹੋਇਆ, ਅੰਮ੍ਰਿਤਧਾਰੀ ਸਿੰਘ ਆ ਔਰ ਸ਼੍ਰੀ ਸਾਹਿਬ ਪਾਇਆ ਹੋਇਆ, ਉਹਦੇ ਵਿੱਚੋਂ ਕਿਰਪਾਨ ਕਿਸੇ ਨੇ ਕੱਢ ਲਈ, ਮਿਆਨ ਕੱਲੀ ਗਲ 'ਚ ਤੇ ਗਾਤਰਾ ਪਾਇਆ ਹੋਇਆ। ਔਰ ਬਾਪੂ ਬਾਹਲੇ ਦਿਨਾਂ ਤੋਂ ਘਰੋਂ ਨਹੀਂ ਨਿਕਲਿਆ, ਕੁਝ ਦਿਨਾਂ ਤੋਂ ਹੀ ਸੜਕ ਤੇ ਆ। ਹੁਣ ਪਤਾ ਨਹੀਂ ਤਾਂ ਘਰ ਭੁੱਲ ਗਿਆ, ਪਤਾ ਨਹੀਂ ਬਾਹਰ ਆਏ ਨੂੰ ਕੋਈ ਘਰੋਂ ਕੰਮ ਆਇਆ ਸੀ, ਦੌਰਾ ਪੈ ਗਿਆ ਜਾਂ ਕਿਸੇ ਨੇ ਛੱਡਤਾ। ਇਹ ਸਾਰੀਆਂ ਚੀਜ਼ਾਂ ਦੇ ਸਵਾਲਾਂ ਦੇ ਜਵਾਬ ਤੁਹਾਡੀ ਵੀਡੀਓ ਸ਼ੇਅਰ ਕਰਨ ਨਾਲ ਮਿਲਣੇ ਆ। ਪਰ ਬਾਪੂ ਰਾਤ ਇੱਥੇ ਆ ਕੇ ਪੂਰਾ ਹੋ ਗਿਆ ਸਾਡੇ ਕੋਲੇ। ਬੜੀ ਕੋਸ਼ਿਸ਼ ਵੀ ਕੀਤੀ ਸਾਡੇ ਡਾਕਟਰਾਂ ਦੀ ਟੀਮ ਨੇ, ਪਰ ਬਾਪੂ ਬਚ ਨਹੀਂ ਸਕਿਆ। ਸਾਡੇ ਕਰਮਾਂ 'ਚ ਬਾਪੂ ਦੀ ਸੇਵਾ ਨਹੀਂ ਸੀ ਲਿਖੀ ਸ਼ਾਇਦ। ਪਰ ਸਾਡੀ ਹੱਥ ਜੋੜ ਕੇ ਬੇਨਤੀ ਆ, ਹੁਣ ਇਹਦੇ ਬਾਪੂ ਦੇ ਮਿੱਟੀ ਹੋਏ ਸਰੀਰ ਦੇ ਬਾਰੇ ਪਤਾ ਤਾਂ ਲੱਗ ਜੇ ਨਾ ਆਪਾਂ ਨੂੰ ਵੀ ਇਹ ਕੌਣ ਆ ਬਾਪੂ। ਪਲੀਜ਼ ਸ਼ੇਅਰ ਕਰਿਓ ਵੀਡੀਓ। Waheguru ji ਕਾ ਖਾਲਸਾ, waheguru ਜੀ।